ਤਖਤ ਬਦਲ ਦਿੱਤਾ, ਤਾਜ ਬਦਲ ਦਿੱਤਾ, ਜੋ ਉਸ ਨੂੰ ਪਾਏਗਾ ਉਸ ਦਾ ਨਾਮ ਬਦਲ ਦਿੱਤਾ। ਪੰਜਾਬ ਦੀ ਜਨਤਾ ਨੇ, ਵੋਟਰਾਂ ਨੇ, ਤੁਸੀਂ ਪੰਜਾਬ ਦੀ ਸਿਆਸਤ ਦਾ ਇਤਿਹਾਸ ਬਦਲ ਦਿੱਤਾ। ਤਾਂ Bhagwant Mann ਪੰਜਾਬ ਦੇ ਸੀਐਮ ਬਣਨ ਜਾ ਰਹੇ ਨੇ।
ਸਭ ਤੋਂ ਪਹਿਲਾਂ ਮੈਨੂੰ ਫਿਕਰ ਜਿਹੜਾ ਉਹ ਬੇਰੁਜ਼ਗਾਰੀ ਦਾ ਹੈ। ਪਹਿਲੇ ਦਿਨ ਹੀ ਹਰੇ ਰੰਗ ਦਾ ਪੈੱਨ ਬੇਰੁਜ਼ਗਾਰੀ ਦੂਰ ਕਰਨ ਵਾਸਤੇ ਚੱਲੂਗਾ। 42,900 ਪਲੱਸ ਹੋ ਗਈਆਂ ਸਰਕਾਰੀ। 16 ਮਾਰਚ ਨੂੰ 2 ਸਾਲ ਹੋਣਗੇ। 2 ਸਾਲਾਂ 'ਚ ਅਸੀਂ 42,900 ਉਹ ਨੌਕਰੀ ਜਿਹਦੇ ਵਿੱਚ ਕੋਈ ਹਰਡਲ ਨਹੀਂ, ਕੋਈ ਕੋਰਟ ਦਾ ਕੇਸ ਨਹੀਂ, ਅਸੀਂ ਸਾਰੇ ਪਹਿਲਾਂ ਕਲੀਅਰ ਕਰਦੇ ਹਾਂ। ਸਾਡੇ ਬਜ਼ੁਰਗ ਜੁੱਤੀਆਂ ਟੁੱਟ ਗਈਆਂ, ਦਾੜੀਆਂ ਚਿੱਟੀਆਂ ਹੋ ਗਈਆਂ, ਦਫ਼ਤਰਾਂ ਦੇ ਗੇੜੇ ਮਾਰਦਿਆਂ ਦੀਆਂ ਝਿੜਕਾਂ ਖਾ ਕੇ ਆਉਂਦੇ ਆ। ਹੁਣ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਹੁਣ ਤੁਹਾਨੂੰ ਜਾਣ ਦੀ ਲੋੜ ਨਹੀਂ, ਉਹ ਬੁੱਧਵਾਰ ਵੀਰਵਾਰ ਵਾਲੇ ਸਾਹਿਬ ਤੁਹਾਡੇ ਪਿੰਡਾਂ 'ਚ ਆਉਣਗੇ। ਕਿ ਕਿਸੇ ਵੀ ਸਰਕਾਰੀ ਦਫ਼ਤਰ 'ਚ ਪੰਜਾਬ ਦੇ ਵਿੱਚ ਮੁੱਖ ਮੰਤਰੀ ਦੀ ਫੋਟੋ ਨਹੀਂ ਲੱਗੂਗੀ। ਸ਼ਹੀਦ ਆਜ਼ਮ ਭਗਤ ਸਿੰਘ ਔਰ ਬਾਬਾ ਸਾਹਿਬ ਅੰਬੇਦਕਰ ਦੋਨਾਂ ਦੀਆਂ ਫੋਟੋ ਲੱਗਿਆ ਕਰਨਗੀਆਂ। ਮਕਸਦ ਸਿਰਫ ਇੱਕੋ ਹੀ ਹੈ, ਪੰਜਾਬ ਠੀਕ ਹੋ ਜੇ, ਸਾਡੇ ਸਕੂਲ ਠੀਕ ਹੋ ਜਾਣ। ਸਾਡੇ ਹਸਪਤਾਲ ਠੀਕ ਹੋ ਜਾਣ। ਸਾਨੂੰ ਬਿਜਲੀ ਫ੍ਰੀ, ਫੈਕਟਰੀਆਂ ਨੂੰ ਵਾਪਸ ਬੁਲਾ ਲਈਏ। ਖੇਤੀ ਨੂੰ ਲਾਹੇਵੰਦ ਧੰਦਾ ਬਣਾਈਏ।
ਸਾਰੀ ਸਰਕਾਰ ਨੇ ਇੱਕ ਇੱਕ ਦਾਣਾ ਵੀ ਜਿਹੜਾ ਚੁੱਕ ਲਿਆ। ਕੋਈ ਗੱਲ
ਵਧੀਆ ਸਰਕਾਰ ਹੈ, ਪਹਿਲੇ ਵਾਰੀ ਸਰਕਾਰ ਆਈ ਹੈ 75 ਸਾਲ 'ਚ, ਪਹਿਲੇ ਵਾਰੀ ਅਸੀਂ ਵੇਖਿਆ ਵੀ ਇਦਾਂ ਦੀ ਸਰਕਾਰ ਆਈ।
ਤੇ ਧੰਨਵਾਦ ਕੀਤਾ ਜਾਂਦਾ ਹੈ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੇ ਉਪਰਾਲੇ ਸਦਕਾ 40 ਸਾਲਾਂ ਬਾਅਦ ਜਿਹੜਾ ਉਹ ਪਾਣੀ ਹੈ, ਨਹਿਰੀ ਪਾਣੀ ਹੈ, ਸਾਡੇ ਖੇਤਾਂ ਦੇ ਵਿੱਚ ਲੱਗਿਆ ਹੈ।
ਬਿਜਲੀ ਦੀ ਸਪਲਾਈ ਜਿਵੇਂ ਮਾਨ ਸਾਹਿਬ ਨੇ ਕਿਹਾ ਜੀ, ਬਹੁਤ ਵਧੀਆ ਆ ਰਹੀ ਹੈ। ਮੋਟਰਾਂ ਬੰਦ ਕਰਦੇ ਆ, ਵਧੀਆ ਐਨ ਚੱਲ ਰਹੀ ਹੈ।
ਅਸੀਂ ਟਰੈਕ ਬਣਾਵਾਂਗੇ, ਅਸੀਂ ਸਟੇਡੀਅਮ ਬਣਾਵਾਂਗੇ। ਪੰਜਾਬ ਨੂੰ ਦੁਬਾਰੇ ਪੰਜਾਬ ਬਣਾਵਾਂਗੇ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ।